ਜਿੰਨੇ ਵੀ ਜਵਾਨ ਮੁੰਡੇ ਕੁੜੀਆਂ ਟ੍ਰੇਨਿੰਗ ਦਿੱਤੀ ਹੈ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾਇਓ। ਕੈਮਰਾ ਤੁਹਾਡੇ ਬਾਡੀ ਤੇ ਵੀ ਲੱਗਿਆ ਹੋਊਗਾ, ਇੱਥੇ ਗੱਡੀ ਦੇ ਵੀ ਬੋਨਟ ਤੇ ਕੈਮਰਾ ਹੈ ਤੇ ਪਿੱਛੇ ਕੈਮਰਾ ਹੈ। ਚਲਾਨ ਜਿੰਨੇ ਵੀ ਕੱਟਣੇ ਨੇ, ਕੈਮਰੇ ਦੇ ਸਾਹਮਣੇ ਕੱਟਣੇ ਪੈਣਗੇ। ਕੈਮਰੇ ਦੇ ਸਾਹਮਣੇ ਚਲਾਨ ਕੱਟਿਓ, ਉਹ 'ਚ ਅਗਲਾ ਵੀ ਨਹੀਂ ਬੋਲ ਸਕਦਾ ਕੁਝ, ਮੂਹਰਲਾ ਵੀ, ਹਾਂ ਭਾਈ ਵੀਡੀਓ ਰਿਕਾਰਡਿੰਗ ਹੋਈ ਸੀ, ਤੇ ਤੁਹਾਡਾ ਵੀ ਬਚਾਅ ਹੋ ਜੂ। ਜੇ ਕੈਮਰੇ ਤੋਂ ਬਿਨਾਂ ਇਧਰ ਉਧਰ ਹੋ ਕੇ ਚਲਾਨ ਕੱਟਿਆ, ਫਿਰ ਉਹਨੂੰ ਅਸੀਂ ਕਰਪਸ਼ਨ ਮੰਨਾਂਗੇ। ਔਰ ਨਾਲ ਇਹ ਹੈ, ਫਰਜ਼ ਕਰ ਲਓ ਕੋਈ ਡਰਿੰਕ ਡਰਾਈਵ ਵਾਲਾ ਕੇਸ ਆ ਗਿਆ, ਜੇ ਤਾਂ ਹੋਰ ਡਰਾਈਵਰ ਹੈਗਾ ਉਹਦੇ ਨਾਲ ਤਾਂ ਠੀਕ ਹੈ, ਨਹੀਂ ਤਾਂ ਗੱਡੀ ਨਹੀਂ ਜਾ ਸਕੂਗੀ ਅੱਗੇ। ਫਿਰ ਜੇ ਉਹਨੇ ਜਾਣਾ, ਕੋਈ ਹੋਰ ਗੱਡੀ ਮੰਗਾ ਲੇ, ਸਾਡਾ ਵੀ ਡਰਾਈਵਰ ਦੇ ਸਕਦੇ ਹਾਂ ਅਸੀਂ ਉਹਨੂੰ ਐਸਐਸਐਫ ਦਾ, ਪਰ ਉਹਦੇ ਪੈਸੇ ਲੱਗਣਗੇ। ਘਰੇ ਛੱਡ ਆਵਾਂਗੇ, ਨਾਲ ਜਦੋਂ ਘਰੇ ਛੱਡ ਕੇ ਆਵਾਂਗੇ, ਥੋੜਾ ਉਲਾਂਭਾ ਵੀ ਦੇ ਕੇ ਆਵਾਂਗੇ, ਭਾਈ ਇਹ ਤੇ ਕੰਟਰੋਲ ਰੱਖਿਆ ਕਰੋ।